ਕਿਹੜੀਆਂ-ਕਿਹੜੀਆਂ ਦਿੱਕਤਾਂ ਜਿਹੜੀਆਂ ਨੇ, ਤੁਸੀਂ ਕਿੰਨੇ ਤਰ੍ਹਾਂ ਦੇ ਪੇਸ਼ੈਂਟ ਆਂਦੇ, ਕੀ ਪ੍ਰੋਬਲਮ ਹੁੰਦੀ ਹੈ ਉਹਨਾਂ ਨੂੰ ਜਿਹੜੀ ਤੁਸੀਂ ਸਹੀ ਕਰਦੇ ਹੋ?
ਪੇਸ਼ੈਂਟ ਤਾਂ ਇੱਕੋ ਜਿਹੇ ਹੁੰਦੇ, ਬਾਲ ਵਾਲੇ, ਬਾਲ ਝੜਦੇ ਹੋਣ, ਬਾਲ ਝੜਦੇ ਹੁੰਦੇ, ਦਾਗ ਹੋਵੇ, ਬਾਲ ਝੜਦੇ ਹੁੰਦੇ ਕਈਆਂ ਦੇ, ਕਈਆਂ ਦੇ ਦਾਗ ਪੈ ਜਾਂਦੇ ਨੇ, ਕਈਆਂ ਦੇ ਲ- ਗੰਜਾਪਣ ਆ ਜਾਂਦਾ, ਉਹ ਵੀ ਠੀਕ ਹੋ ਜਾਂਦਾ।
ਹਾਂਜੀ, ਨਹੀਂ, ਕਿਸ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਹੈ? ਹੂੰ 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 ਬਾਬਾ ਜੀ, ਲੱਖਾਂ ਰੁਪਏ ਡਾਕਟਰ ਲੈਂਦੇ ਨੇ ਪਰ ਉੱਥੇ ਵੀ ਠੀਕ ਨਹੀਂ ਹੋ ਪਾਉਂਦੇ ਨੇ, ਤੁਸੀਂ ਕਿੱਦਾਂ ਠੀਕ ਕਰਦੇ ਹੋ? ਇਹ ਕਿਸ ਤਰ੍ਹਾਂ ਤੁਸੀਂ ਇਹਨੂੰ ਅ, ਤੇਲ ਲਗਾਉਂਦੇ ਹੋ ਸਿਰਫ, ਅ, ਕਿਸ ਦਿਨ ਬੈਠਦੇ ਹੋ ਤੁਸੀਂ?
ਮੰਗਲਵਾਰ ਸਵੇਰੇ ਛੇ ਵਜੇ ਲੈ ਕੇ ਰਾਤ ਦੇ ਅੱਠ ਵਜੇ ਤੱਕ, ਮ- ਐਤਵਾਰ ਸਵੇਰੇ ਛੇ ਵਜੇ ਲੈ ਕੇ ਦੋ ਵਜੇ ਤੱਕ।
ਹੂੰ ਤੇ ਇਹ ਝਾੜਾ ਹੀ ਕਰਵਾਉਣਾ ਪੈਂਦਾ ਜਾਂ ਇਸ ਤੋਂ ਇਲਾਵਾ ਤੁਸੀਂ ਦਵਾਈ ਵੀ ਦਿੰਦੇ ਹੋ?
ਬੈਠੋ। ਨਹੀਂ, ਉਂਝ ਵੀ ਦਵਾਈ ਲੈ ਜਾਂਦੇ ਨੇ ਕਈ।
ਪੇਸ਼ੈਂਟ ਅਗਰ ਗੱਲ ਕਰ ਲਈਏ ਤਾਂ ਇਸ ਟਾਈਮ ਮੌਜੂਦ ਆ ਇਸ ਦੁਕਾਨ ਦੇ ਉੱਪਰ, ਤਾਂ ਦੇਖ ਸਕਦੇ ਹੋ ਪੇਸ਼ੈਂਟ ਕਿੰਨੇ ਸਾਰੇ ਆ ਰਹੇ ਨੇ, ਦਵਾਈ ਵੀ ਲੈ ਰਹੇ ਨੇ। ਦਵਾਈ ਬਾਬਾ ਜੀ ਕਿੰਨੇ ਕੁ ਰੁਪਏ ਦੀ ਹੁੰਦੀ ਦਵਾਈ?
ਪੰਜਾਹ ਰੁਪਏ ਦਵਾਈ ਹੁੰਦੀ ਹੈ ਲੋਕਲ ਵਾਸਤੇ, ਬਾਹਰ ਵਾਸਤੇ ਹੁੰਦੀ ਸੌ ਰੁਪਏ ਦਵਾਈ।
ਇੰਨੀ ਸਸਤੀ ਦਵਾਈ?
ਇਹ ਮਹੀਨੇ ਦੀ ਦਵਾਈ ਹੁੰਦੀ ਹੈ।
A V P news Punjab ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ ਪਹੁੰਚੇ ਹਾਂ ਲੁਧਿਆਣਾ ਦੇ ਵਿੱਚ ਹੀ ਇੱਕ ਐਸੀ ਜਗ੍ਹਾ ਜਿੱਥੇ ਕਿ ਬਾਬਾ ਜੀ ਨੂੰ ਬਖਸ਼ ਮਿਲੀ ਹੋਈ ਹੈ। ਜੇਕਰ ਤੁਹਾਡੇ ਅ, ਸਿਰ ਦੇ ਵਿੱਚ ਬਾਲਾਂ ਦੀ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਹੈ ਤਾਂ ਤੁਸੀਂ ਉਸ ਨੂੰ ਠੀਕ ਕਰ ਸਕਦੇ ਹੋ। ਅ, ਅ, ਬਹੁਤ ਜ਼ਿਆਦਾ ਪੈਸੇ ਲਗਾਣੇ ਨਹੀਂ ਪੈਣਗੇ, ਬਹੁਤ ਹੀ ਸਸਤੇ ਦੇ ਵਿੱਚ। ਤੁਹਾਨੂੰ ਦੱਸ ਦੇ ਕਿ ਜੋ ਬਾਬਾ ਜੀ ਨੂੰ ਬਖਸ਼ ਮਿਲੀ ਹੈ, ਇਹਨਾਂ ਦੇ ਦਾਦੇ ਪੜਦਾਦਿਆਂ ਅ, ਤੱਕ ਦਾ ਜਿਹੜਾ ਕੀ ਹੈ ਉਹਨਾਂ ਨੇ ਵੀ ਇਸੇ ਹੀ ਜਗ੍ਹਾ ਤੇ ਜਿਹੜਾ ਕੀ ਹੈ ਲੋਕਾਂ ਨੂੰ ਤੁਸੀਂ ਦੇਖ ਵੀ ਸਕਦੇ ਹੋ ਕਿਸ ਤਰ੍ਹਾਂ ਠੀਕ ਕਰ ਰਹੇ ਨੇ। ਅ, ਗੱਲਬਾਤ ਕਰ ਲੈਂਦੇ ਹਾਂ ਆਖਿਰ ਉਹਨਾਂ ਦਾ ਕੀ ਕਹਿਣਾ ਹੈ ਕਿ ਅ, ਕਿਸ ਤਰ੍ਹਾਂ ਉਹ ਜਿਹੜੀ ਆਪਣੀ ਬਖਸ਼ ਨੂੰ ਲੋਕਾਂ ਤੱਕ ਪਹੁੰਚਾਉਂਦੇ, ਸੇਵਾ ਜਿਹੜੀ ਕਿ ਲੋਕਾਂ ਤੱਕ ਦਿੰਦੇ ਨੇ। ਅ, ਬਾਬਾ ਜੀ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਤੁਸੀਂ ਕਦੋਂ ਤੋਂ ਇੱਥੇ ਜਿਹੜੀ ਕੀ ਹੈ ਬਖਸ਼ ਨੂੰ ਲੋਕਾਂ ਤੱਕ ਪਹੁੰਚਾ ਰਹੇ ਹੋ?
ਮੈਂ ਸੱਤਰ ਸਾਲ ਹੋ ਗਏ ਇਹ ਕੰਮ ਕਰਦੇ ਹਾਂ, ਲੋਕਾਂ ਦੀ ਸੇਵਾ ਕਰਨੀ ਜਿਹੜੀ ਇਹੀ ਕਰ ਰਹੇ ਹਾਂ।
ਜੀ। ਹੂੰ
ਕਿ ਮੈਨੂੰ ਇੱਥੇ ਉਸ ਤੋਂ ਬਾਅਦ ਨੂੰਹ ਪੁੱਤਰ ਨੇ, ਉਹ ਵੀ ਸਿੱਖੇ ਹੋਏ ਨੇ, ਉਹ ਵੀ ਉਹ ਵੀ ਮੰਗਲਵਾਰ ਬਹਿੰਦੇ ਨੇ।
ਜੀ। ਕਿਹੜੀਆਂ-ਕਿਹੜੀਆਂ ਦਿੱਕਤਾਂ ਜਿਹੜੀਆਂ ਨੇ, ਤੁਸੀਂ ਕਿੰਨੇ ਤਰ੍ਹਾਂ ਦੇ ਪੇਸ਼ੈਂਟ ਆਂਦੇ, ਕੀ ਪ੍ਰੋਬਲਮ ਹੁੰਦੀ ਹੈ ਉਹਨਾਂ ਨੂੰ ਜਿਹੜੀ ਤੁਸੀਂ ਸਹੀ ਕਰਦੇ ਹੋ?
ਪੇਸ਼ੈਂਟ ਤਾਂ ਇੱਕੋ ਜਿਹੇ ਹੁੰਦੇ, ਬਾਲ ਵਾਲੇ, ਬਾਲ ਝੜਦੇ ਹੋਣ, ਬਾਲ ਝੜਦੇ ਹੁੰਦੇ, ਦਾਗ ਹੋਵੇ, ਬਾਲ ਝੜਦੇ ਹੁੰਦੇ ਕਈਆਂ ਦੇ, ਕਈਆਂ ਦੇ ਦਾਗ ਪੈ ਜਾਂਦੇ ਨੇ, ਕਈਆਂ ਦੇ ਲ- ਗੰਜਾਪਣ ਆ ਜਾਂਦਾ, ਉਹ ਵੀ ਠੀਕ ਹੋ ਜਾਂਦਾ।
ਹਾਂਜੀ, ਨਹੀਂ, ਕਿਸ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਹੈ? ਹੂੰ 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 ਬਾਬਾ ਜੀ, ਲੱਖਾਂ ਰੁਪਏ ਡਾਕਟਰ ਲੈਂਦੇ ਨੇ ਪਰ ਉੱਥੇ ਵੀ ਠੀਕ ਨਹੀਂ ਹੋ ਪਾਉਂਦੇ ਨੇ, ਤੁਸੀਂ ਕਿੱਦਾਂ ਠੀਕ ਕਰਦੇ ਹੋ ਇਹਨੂੰ?
ਉਹ ਤਾਂ ਕੋਈ ਬਾਲ ਨਾਲ ਹੁੰਦਾ, ਜਿਹਨੂੰ ਬਖਸ਼ ਹੈਗੀ ਉਹਨੇ ਉਹ ਤਾਂ ਹੋਣੀ ਹੀ ਹੋਣੀ ਹੈ।
ਹੂੰ ਤੇ ਇਹ ਕਿਸ ਤਰ੍ਹਾਂ ਤੁਸੀਂ ਇਹਨੂੰ ਅ, ਤੇਲ ਲਗਾਉਂਦੇ ਹੋ ਸਿਰਫ, ਅ, ਕਿਸ ਦਿਨ ਬੈਠਦੇ ਹੋ ਤੁਸੀਂ?
ਉਹ ਮੰਗਲਵਾਰ ਸਵੇਰੇ ਛੇ ਵਜੇ ਲੈ ਕੇ ਰਾਤ ਦੇ ਅੱਠ ਵਜੇ ਤੱਕ, ਮ- ਐਤਵਾਰ ਸਵੇਰੇ ਛੇ ਵਜੇ ਲੈ ਕੇ ਦੋ ਵਜੇ ਤੱਕ।
ਹੂੰ ਹੂੰ ਤੇ ਬਾਕੀ ਦਿਨ ਬਾਬਾ ਜੀ ਅਗਰ ਕਿਸੇ ਨੇ ਆਣਾ ਹੋਏ ਤਾਂ ਜਾਂ ਕਿਸ ਤਰ੍ਹਾਂ ਕਿਸ ਤਰ੍ਹਾਂ ਦਵਾਈ ਦਿੰਦੇ ਹੋ?
ਲਓ ਜੀ, ਫੋਨ ਫੋਨ ਕਰ ਸਕਦਾ, ਦਵਾਈ ਬਾਹਰਲੇ ਮਿਲ ਸਕਦੀ, ਲੋਕਲ ਨੂੰ ਨਹੀਂ।
ਹੂੰ ਲੋਕਲ ਨੂੰ ਨਹੀਂ?
ਨਹੀਂ, ਬਾਹਰ ਜਿਹੜਾ ਬਾਹਰੋਂ ਆਇਆ ਉਹਨੂੰ ਮਿਲ ਜਾਂਦੀ।
ਤੇ ਇਹ ਝਾੜਾ ਹੀ ਕਰਵਾਉਣਾ ਪੈਂਦਾ ਜਾਂ ਇਸ ਤੋਂ ਇਲਾਵਾ ਤੁਸੀਂ ਦਵਾਈ ਵੀ ਦਿੰਦੇ ਹੋ?
ਬੈਠੋ ਜੀ। ਨਹੀਂ, ਉਂਝ ਵੀ ਦਵਾਈ ਲੈ ਜਾਂਦੇ ਨੇ ਕਈ। ਅੱਗੇ
ਤੁਸੀਂ ਦੇਖ ਸਕਦੇ ਹੋ ਇੱਥੇ ਅ, ਮਤਲਬ ਪੇਸ਼ੈਂਟ ਅਗਰ ਗੱਲ ਕਰ ਲਈਏ ਤਾਂ ਇਸ ਟਾਈਮ ਮੌਜੂਦ ਆ ਇਸ ਦੁਕਾਨ ਦੇ ਉੱਪਰ, ਤਾਂ ਦੇਖ ਸਕਦੇ ਹੋ ਪੇਸ਼ੈਂਟ ਕਿੰਨੇ ਸਾਰੇ ਆ ਰਹੇ ਨੇ, ਦਵਾਈ ਵੀ ਲੈ ਰਹੇ ਨੇ। ਔਰ ਦਵਾਈ ਬਾਬਾ ਜੀ ਕਿੰਨੇ ਕੁ ਰੁਪਏ ਦੀ ਹੁੰਦੀ ਦਵਾਈ?
ਪੰਜਾਹ ਰੁਪਏ ਦਵਾਈ ਹੁੰਦੀ ਹੈ ਲੋਕਲ ਵਾਸਤੇ, ਬਾਹਰ ਵਾਸਤੇ ਹੁੰਦੀ ਸੌ ਰੁਪਏ ਦਵਾਈ।
ਇੰਨੀ ਸਸਤੀ ਦਵਾਈ?
ਇਹ ਮਹੀਨੇ ਦੀ ਦਵਾਈ ਹੁੰਦੀ ਹੈ।
ਬਾਬਾ ਜੀ, ਇਹ ਖਾਣ ਵਾਲੀ ਦਵਾਈ ਹੁੰਦੀ ਹੈ, ਸਿਰ ਤੇ ਲਗਾਉਣ ਵਾਲੀ ਹੁੰਦੀ?
ਖਾਣ ਵਾਲੀ, ਲਾਉਣ ਵਾਲੀ, ਤੇਲ ਪਾ ਕੇ ਲਾਣੀ ਹੁੰਦੀ ਹੈ।
ਜੀ।
ਤੇ ਇਹ ਤੁਹਾਡੇ ਕੋਲ ਆਣਾ ਹੋਏ ਤਾਂ ਕਿੱਥੇ ਕੰਟੈਕਟ ਕਰਨਾ ਪਏਗਾ ਤੁਹਾਨੂੰ?
ਇਹ ਜਵਾਹਰ ਨਗਰ ਹੈ, ਮਕਾਨ ਨੰਬਰ ਪੰਜਾਹ ਬਟਾ ਤਿੰਨ, ਜਵਾਹਰ ਨਗਰ, ਲੁਧਿਆਣਾ।
ਹੂੰ ਨੰਬਰ ਦੱਸ ਸਕਦੇ ਹੋ ਆਪਣਾ?
ਅਠਾਨਵੇਂ ਸੱਤ ਸੌ ਉਨੱਤੀ ਪੰਦਰਾਂ ਨੌ ਸੌ ਇਕਹੱਤਰ।
ਸੋ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਹੈ ਤੁਹਾਨੂੰ ਤਾਂ ਇਹ ਬਾਬਾ ਜੀ ਨੇ ਜੋ ਲੁਧਿਆਣਾ ਵਿੱਚ ਕਾਫੀ ਮਸ਼ਹੂਰ ਨੇ, ਫੇਮਸ ਨੇ। ਮੈਂ ਇੱਕ ਵਾਰੀ ਕਹੂੰਗੀ ਕੈਮਰਾਮੈਨ ਨੂੰ ਕਿ ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ ਦੁਕਾਨ ਦੇ ਬਾਹਰ ਦੀਆਂ, ਕਿਉਂਕਿ ਜਿਸ ਤਰ੍ਹਾਂ ਦੁਕਾਨ ਦੇ ਬਾਹਰ ਰਸ਼ ਲੱਗਿਆ ਹੋਇਆ ਹੈ ਤਾਂ ਲੋਕ ਕਾਫੀ ਆ ਰਹੇ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਅਗਰ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ ਤਾਂ ਵਿਦਾ- ਬਿਨਾਂ ਡਾਕਟਰਾਂ ਤੋਂ ਜਿਹੜਾ ਕਿ ਤੁਸੀਂ ਇੱਥੇ ਆ ਕੇ ਬਾਬਾ ਜੀ ਕੋਲ ਝਾੜਾ ਕਰਵਾ ਕੇ ਤੇ ਪੰਜਾਹ ਸੌ ਰੁਪਏ ਦੇ ਵਿੱਚ ਦਵਾਈ ਲੈ ਕੇ ਇਸ ਨੂੰ ਠੀਕ ਕਰ ਸਕਦੇ ਹੋ। ਸੋ ਇਹ ਸੀਗੀਆਂ ਤਸਵੀਰਾਂ ਲੁਧਿਆਣਾ ਦੀਆਂ ਤੇ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਇਹ ਅਪਡੇਟ ਜ਼ਰੂਰ ਦੱਸਿਓ ਕਮੈਂਟ ਬਾਕਸ 'ਚ ਕਮੈਂਟ ਕਰਕੇ। ਅਗਰ ਇਹਨਾਂ ਦੇ ਐਡਰੈਸ ਤੇ ਪਹੁੰਚਣਾ, ਤੁਹਾਨੂੰ ਐਡਰੈਸ ਵੀ ਮੈਂਸ਼ਨ ਕਰ ਦਿੱਤਾ। ਇਦਾਂ ਦੀ ਅਪਡੇਟਸ ਨਾਲ ਬਣੇ ਰਹੋ A V P news Punjab ਦੇ ਨਾਲ।